ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸਬਜ਼ੀ ਮਸਾਲੇ ਵਾਲੀ। ਅਰਬੀ ਲਈ ਆ ਜੀ ਮੈਂ ਅੱਧਾ ਕਿੱਲੋ। ਇਹਨੂੰ ਆਪਾਂ ਛਿੱਲ ਕੇ, ਧੋ ਕੇ ਕੱਟ ਲਿਆ। ਹਾਂਜੀ, ਇਹ ਜਦੋਂ ਕੱਟਣੀ ਆ ਨਾ ਸਬਜ਼ੀ, ਉਦੋਂ ਹੱਥਾਂ ਨੂੰ ਤੇਲ ਲਾ ਲਿਓ, ਨਾਈਫ ਨੂੰ ਵੀ ਤੇਲ ਲਾ ਲਿਓ, ਚਾਕੂ ਨੂੰ ਤੇਲ ਲਾ ਕੇ ਫਿਰ ਇਹਦੀ ਕਟਿੰਗ ਕਰਿਓ, ਕਿਉਂਕਿ ਐਲਰਜੀ ਹੋ ਜਾਂਦੀ ਆ, ਕਈ ਲੋਕਾਂ ਨੂੰ ਹੋ ਜਾਂਦੀ ਹੈ ਐਲਰਜੀ। ਹਾਂਜੀ, ਹੁਣ ਪੀਸ ਜਿਹੜਾ ਤੁਸੀਂ ਅਰਬੀ ਦੇ ਜਿੱਦਾਂ ਮਰਜ਼ੀ ਲੰਬੇ, ਗੋਲ, ਜਿੱਦਾਂ ਮਰਜ਼ੀ ਕੱਟ ਸਕਦੇ ਹੋ। ਫਰਾਈ ਪੈਨ ਵਿੱਚ ਤੇਲ ਪਾਇਆ, ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅਰਬੀ ਜਿਹੜੀ ਕੱਟੀ ਸੀ ਉਹ ਪਾਤੀ ਆ। ਇਹਨੂੰ ਆਪਾਂ ਭੁੰਨਾਂਗੇ ਜੀ, ਫਰਾਈ ਕਰਾਂਗੇ। ਮਤਲਬ ਕਿ ਜ਼ਿਆਦਾ ਤੇਲ ਵਿੱਚ ਨਹੀਂ ਕਰਨੀ ਇਹ, ਥੋੜ੍ਹੇ ਜਿਹੇ ਬਸ ਇੱਕ ਕੜਛੀ ਉਹ ਤੇਲ ਦੀ ਆ, ਇਹਦੇ ਵਿੱਚ ਹੀ ਫਰਾਈ ਹੋ ਜਾਣੀ ਆ। ਹਾਂਜੀ, ਇਹਨੂੰ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਿਣਾ ਵਾ। ਸਲੋ ਅੱਗ 'ਤੇ ਆਪਾਂ ਇਹਨੂੰ ਫਰਾਈ ਕਰਨਾ। ਇਹ ਅਰਬੀ ਖਾਣ ਦੇ ਫਾਇਦੇ ਬਹੁਤ ਆ ਜੀ। ਇਹ ਇਹਨੂੰ ਜੇ ਆਪਾਂ ਅਰਬੀ ਨੂੰ ਆਪਾਂ ਛਿੱਲ ਕੇ, ਧੋ ਕੇ, ਬੋਇਲ ਕਰਕੇ ਆਪਾਂ ਖਾਏ ਖਾਈਏ ਨਾ, ਇਹ ਖਾਂਸੀ ਦੂਰ ਹੁੰਦੀ ਹੈ ਇਹਦੇ ਨਾਲ। ਕੱਚੀ ਅਰਬੀ ਕਦੀ ਨਹੀਂ ਖਾਣੀ ਚਾਹੀਦੀ, ਇਹ ਨੁਕਸਾਨ ਕਰ ਕਰਦੀ ਹੈ ਜੀ ਕੱਚੀ ਅਰਬੀ। ਹਾਂਜੀ, ਇਹ ਹਜੇ ਆਪਣੇ ਹਜੇ ਫਰਾਈ ਨਹੀਂ ਹੋਏ ਹੈਗੇ, ਹਜੇ ਆਪਾਂ ਥੋੜ੍ਹਾ ਹੋਰ ਸੇਕ ਲਵਾਵਾਂਗੇ ਇਹਨਾਂ ਨੂੰ। ਦੋ ਮਿੰਟ ਹਜੇ ਆਪਾਂ ਹੋਰ ਸੇਕ ਲਵਾਵਾਂਗੇ। ਜਦੋਂ ਬਰਾਊਨ ਹੋਣ ਲੱਗ ਗਈ ਥੋੜ੍ਹੀ ਜਿਹੀ, ਉਦੋਂ ਇਹ ਪੱਕ ਜੂਗੀ। ਹਾਂਜੀ, ਆਪਾਂ ਇਹਨੂੰ ਹਿਲਾ ਦੇਣਾ ਨਾਲ ਦੀ ਨਾਲ ਅਰਬੀ ਨੂੰ। ਅਰਬੀ ਜਿਹੜੀ ਆ, ਇਹਦੇ ਪੱਤੇ ਵੀ, ਪੱਤਿਆਂ ਦੇ ਪਕੌੜੇ ਵੀ ਬਣਦੇ ਆ, ਅਰਬੀ ਦੇ ਪੱਤਿਆਂ ਦੇ ਪਕੌੜੇ। ਉਹ ਵੀ ਆਪਾਂ ਜਲਦੀ ਵੀਡੀਓ ਲੈ ਕੇ ਆਵਾਂਗੇ।
ਅਰਬੀ ਬਹੁਤ ਤਰ੍ਹਾਂ ਨਾਲ ਬਣਦੀ ਹੈ ਜੀ। ਇਹ ਆਪਾਂ ਜਿਹੜੀ ਬਣਾਉਣੀ ਹੈ, ਮਸਾਲੇ ਵਾਲੀ ਅਰਬੀ ਆ। ਇੱਕ ਦਹੀਂ ਵਾਲੀ ਅਰਬੀ ਵੀ ਹੁੰਦੀ ਆ, ਤਰੀ ਵਾਲੀ ਅਰਬੀ ਵੀ ਹੁੰਦੀ ਆ। ਬਹੁਤ ਤਰ੍ਹਾਂ ਨਾਲ ਬਣਦੀਆਂ ਨੇ ਜੀ ਇਹ ਅਰਬੀ। ਅਰਬੀ ਤਾਂ ਬਾਜ਼ਾਰ ਵਿੱਚ ਬਹੁਤ ਸੋਹਣੀ ਆਈ ਹੋਈ ਆ ਹੁਣ, ਤਾਜ਼ੀ ਤਾਜ਼ੀ। ਹਾਂਜੀ, ਹੁਣ ਆਪਾਂ ਥੋੜ੍ਹੀ ਜਿਹੀ ਹੁਣ ਪੱਕ ਗਈ ਆ। ਦੇਖੋ ਜੀ, ਇਹਨੂੰ ਥੋੜ੍ਹਾ ਜਿਹਾ ਹਜੇ ਹੋਰ ਸੇਕ ਲਵਾਵਾਂਗੇ। ਬਰਾਊਨ ਤੋਂ ਹਲਕੀ ਜਿਹੀ ਬਰਾਊਨ ਹੋ ਗਈ ਆ, ਥੋੜ੍ਹੀ ਜਿਹੀ ਆਪਾਂ ਹੋਰ ਬਰਾਊਨ ਕਰ ਲਵਾਂਗੇ, ਫਿਰ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਹੁਣ ਪਲੇਟ ਦੇ ਵਿੱਚ ਕੱਢ ਲਵਾਂਗੇ ਸਾਰੀ ਨੂੰ। ਇਹਦੇ ਵਿੱਚ ਦੇਖੋ ਜੀ, ਤੇਲ ਕੁਛ ਵੀ ਨਹੀਂ ਰਚਿਆ ਹੈਗਾ। ਤੇਲ ਜਿੰਨਾ ਪਾਇਆ ਸੀ ਆਪਾਂ, ਉਨਾ ਹੀ ਪਿਆ ਫਰਾਈ ਪੈਨ 'ਚ। ਇਹਦੇ ਵਿੱਚ ਹੀ ਆਪਾਂ ਤੜਕਾ ਲਾ ਲਵਾਂਗੇ ਅਰਬੀ ਨੂੰ। ਹਾਂਜੀ, ਦੇਖੋ ਜੀ, ਤੇਲ ਜਿੰਨਾ ਕੁ ਪਾਇਆ ਸੀ, ਹਲਕਾ ਫੁਲਕਾ ਜਿਹਾ ਹੀ ਤੇਲ ਲੱਗਿਆ, ਨਹੀਂ ਤਾਂ ਉਨਾ ਹੀ ਹੈ। ਇੱਕ ਕੜਛੀ ਪਾਈ ਸੀ। ਇਹਦੇ ਵਿੱਚ ਹੀ ਆਪਾਂ ਤੜਕਾ ਲਾ ਲਵਾਂਗੇ। ਜੀਰਾ ਪਾ ਲਿਆ, ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾਤੇ, ਇਹਦਾ ਆਪਾਂ ਤੜਕਾ ਭੁੰਨ ਲਵਾਂਗੇ। ਹਾਂਜੀ, ਤੜਕਾ ਆਪਾਂ ਵਧੀਆ ਤਰੀਕੇ ਨਾਲ ਭੁੰਨਣਾ ਜੀ। ਇਹਦੇ ਵਿੱਚ ਤੜਕਾ ਤੜਕੇ ਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਹਾਂਜੀ, ਤੜਕਾ ਆਪਣਾ ਹਜੇ ਹੋਰ ਭੁੰਨਾਂਗੇ ਪਿਆਜ਼ ਨੂੰ, ਹਜੇ ਕੱਚਾ ਆਪਣਾ ਪਿਆਜ਼।
ਹਾਂਜੀ, ਤੜ ਪਿਆਜ਼ ਭੁੱਜ ਗਿਆ। ਹੁਣ ਆਪਾਂ ਟਮਾਟਰ ਲਏ ਸੀ ਆਪਾਂ ਨੇ ਦੋ, ਉਹਨੂੰ ਮਿਕਸੀ ਕਰ ਲਿਆ ਸੀ। ਹੁਣ ਇਹਦੇ ਵਿੱਚ ਆਪਾਂ ਟਮਾਟਰਾਂ ਵਿੱਚ ਟਮਾਟਰ ਪਾ ਤੇ, ਫਿਰ ਉਹ ਤੋਂ ਬਾਅਦ 'ਚ ਨਮਕ ਮਿਰਚ ਪਾ ਦੇਣਾ ਸਵਾਦ ਅਨੁਸਾਰ। ਨਮਕ, ਮਿਰਚ, ਹਲਦੀ, ਜੀਰਾ ਪਾਊਡਰ, ਧਨੀਆ ਪਾਊਡਰ, ਇਹ ਮਸਾਲੇ ਪਾ ਕੇ ਆਪਾਂ ਇਹਨੂੰ ਹਿਲਾਵਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਨਾ ਆਪਾਂ ਨਿੰਬੂ, ਅੱਧਾ ਕੁ ਨਿੰਬੂ ਜਾਣੀ ਕਿ ਨਿਚੋੜ ਕੇ ਇਹਦੇ ਵਿੱਚ ਪਾਇਆ ਜਾਵੇ ਤਾਂ ਸਬਜ਼ੀ ਦਾ ਟੇਸਟ ਵਧੀਆ ਬਣ ਜਾਂਦਾ। ਚਾਹੇ ਤੁਸੀਂ ਅੱਧਾ ਚਮਚਾ ਚਾਟ ਮਸਾਲੇ ਦਾ ਪਾ ਸਕਦੇ ਹੋ ਜਾਂ ਨਿੰਬੂ ਦਾ ਰਸ ਪਾ ਸਕਦੇ ਹੋ। ਮੈਂ ਨਿੰਬੂ ਦਾ ਰਸ ਪਾ ਲਿਆ। ਇਹਨੂੰ ਆਪਾਂ ਹਿਲਾ ਦੇਵਾਂਗੇ। ਤੜਕਾ ਆਪਣਾ ਜੀ ਦੇਖੋ ਬਣ ਗਿਆ ਵਾ। ਇਹਦੇ ਵਿੱਚ ਆਪਾਂ ਹੁਣ ਅਰਬੀ ਪਾ ਦੇਣੀ ਆ। ਹਾਂਜੀ, ਤੜਕਾ ਦੇਖੋ ਜੀ ਕਿੰਨਾ ਵਧੀਆ ਬਣ ਗਿਆ, ਕਲਰ ਵੀ ਸੋਹਣਾ ਆਇਆ, ਰੰਗ ਵੀ ਸੋਹਣਾ ਆਇਆ। ਹਾਂਜੀ, ਹੁਣ ਆਪਾਂ ਜਿਹੜੀ ਫਰਾਈ ਕੀਤੀ ਸੀ ਅਰਬੀ, ਉਹ ਆਪਾਂ ਵਿੱਚ ਪਾ ਦੇਣੀ ਆ। ਹੁਣ ਇਹਨੂੰ ਮਿਲਾ ਦੇਣਾ ਆਪਾਂ। ਗੈਸ ਚਾਲੂ ਹੀ ਰੱਖਣਾ, ਗੈਸ ਬੰਦ ਨਹੀਂ ਕਰਨਾ। ਸਾਰੀ ਆਪਾਂ ਮਸਾਲੇ ਦੇ ਵਿੱਚ ਆਪਾਂ ਮਿਲਾ ਦੇਣੀ ਆ ਸਬਜ਼ੀ। ਹਾਂਜੀ, ਦੇਖੋ ਜੀ, ਸਾਰੀ ਮਸਾਲੇ ਵਿੱਚ ਪੂਰੇ ਪੀਸ ਲਿਪੜ ਗਏ ਨੇ। ਦੋ ਇੱਕ ਦੋ ਮਿੰਟ ਆਪਾਂ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ 'ਚ ਆਪਾਂ ਫਿਰ ਪਲੇਟ ਵਿੱਚ ਕੱਢ ਲਵਾਂਗੇ ਸਬਜ਼ੀ ਬਣੀ ਹੋਈ। ਹਾਂਜੀ, ਇਹ 'ਚ ਆਪਾਂ ਕਸਤੂਰੀ ਮੇਥੀ ਪਾ ਦੇਵਾਂਗੇ।
ਹਾਂਜੀ, ਮਸਾਲੇਦਾਰ ਅਰਬੀ ਬਣ ਕੇ ਤਿਆਰ ਆ ਜੀ ਆਪਣੀ ਮਸਾਲੇ ਵਾਲੀ। ਨਾਲੇ ਜਲਦੀ ਬਣ ਜਾਂਦੀ ਹੈ ਇਹ, ਸਵਾਦ ਬਹੁਤ ਲੱਗਦੀ ਆ। ਹਾਂਜੀ, ਹੁਣ ਆਪਾਂ ਪਲੇਟ ਵਿੱਚ ਸਰਵ ਕਰ ਲਾਂਗੇ। ਤੁਸੀਂ ਵੀ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀ ਬਣੀ। ਸਤਿ ਸ਼੍ਰੀ ਅਕਾਲ। ਹਾਂਜੀ, ਇਹਨੂੰ ਰੋਟੀ ਨਾਲ ਖਾਓ ਚਾਹੇ ਪਰੌਂਠੇ ਨਾਲ।